ਇਹ ਜਿਹੜੇ ਲੜਕੇ ਉੱਥੇ ਮੋਟਰਸਾਈਕਲ ਤੇ ਗੇੜੀਆਂ ਮਾਰਦੇ ਆ ਔਰ ਅਵਾਰਾਗਰਦੀ ਕਰਦੇ ਫਿਰਦੇ ਆ, ਵੀ ਉਹਨਾਂ ਤੇ ਸਖਤਾਈ ਕੀਤੀ ਜਾਵੇ। ਤਕਰੀਬਨ ਅਸੀਂ 15-16 ਇੱਥੇ ਜਿਹੜੇ ਚਲਾਨ ਵੀ ਕੀਤੇ ਆ। ਇਹ ਆ ਕੇ ਮੁੰਡੇ ਰੇਹੜੀਆਂ ਦੇ ਕੋਲ ਖੜੇ ਉਹਨਾਂ ਨੂੰ ਇਹ ਵਾਰਨਿੰਗ ਦਿੱਤੀ ਵੀ ਗੇਟ ਤੋਂ 100 ਮੀਟਰ ਤੇ ਦੂਰ ਤੇ ਰੇਹੜੀ ਹੋਊਗੀ।
ਵਿਦਆਊਟ ਰੀਜ਼ਨ ਇੱਥੇ ਮੁੰਡੇ ਘੁੰਮ ਰਹੇ ਸੀ, ਉਹ ਕਾਫੀ ਰਾਉਂਡ ਅਪ।
ਸਪੈਸ਼ਲ ਨਾਕਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹੂਗਾ?
ਅਸੀਂ 12 ਵਜੇ ਤੋਂ 2 ਵਜੇ ਤੱਕ ਹੀ, ਤਕਰੀਬਨ ਅਸੀਂ 11:30 ਵਜੇ ਆ ਕੇ ਸ਼ੁਰੂ ਕਰ ਦਿੱਤਾ ਸੀਗਾ।
ਇਹ ਆਲ ਓਵਰ ਹੋਣਾ ਚਾਹੀਦਾ, ਪੂਰੇ ਪੰਜਾਬ 'ਚ ਹਰ ਸਕੂਲ ਦੇ ਵਿੱਚ ਇਹ ਉਪਰਾਲਾ ਹੋਣਾ ਚਾਹੀਦਾ।
ਤਕਰੀਬਨ ਸਾਰੇ ਐਸਐਚਓ ਨੂੰ ਜਿਹੜੇ ਉਹਨਾਂ ਦੇ ਏਰੀਏ ਦੇ ਵਿੱਚ ਕਾਲਜ, ਲੜਕੀਆਂ ਦੇ ਕਾਲਜ ਜਾਂ ਸਕੂਲ ਆ, ਵੀ ਉੱਥੇ ਸਖਤੀ ਕੀਤੀ ਜਾਵੇ।
ਸਹੀ ਹੋ ਰਿਹਾ ਵੀ ਵਧੀਆ?
ਬਹੁਤ ਵਧੀਆ, ਬਹੁਤ ਵਧੀਆ ਸਰਕਾਰ ਉਪਰਾਲਾ ਕਰ ਰਹੀ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਦੱਸਦੇ ਕਿ ਹੁੱਲੜਬਾਜ਼ੀ ਕਰਨ ਵਾਲੇ ਜਾਂ ਗੇੜੀਆਂ ਮਾਰਨ ਵਾਲਿਆਂ ਦੀ ਹੁਣ ਖੈਰ ਨਹੀਂ। ਤਾਂ ਦੱਸਦੇ ਕਿ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣਾ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਇੱਕ ਨਵੀਂ ਮੁਹਿੰਮ ਜਿਹੜੀ ਹੈ ਚਲਾਈ ਗਈ ਹੈ ਕਿ ਜਿਹੜੀ ਗੇੜੀਆਂ ਮਾਰਦੇ ਨੇ ਜਾਂ ਕੁੜੀਆਂ ਦੇ ਕਾਲਜ ਦੇ ਬਾਹਰ ਉਹ ਖੜਦੇ ਨੇ, ਮੋਟਰਸਾਈਕਲ ਚਲਾਉਂਦੇ ਨੇ ਜਾਂ ਉਹ ਸੀਟੀਆਂ ਮਾਰਦੇ ਨੇ, ਉਹਨਾਂ ਦੀ ਖੈਰ ਨਹੀਂ, ਉਹਨਾਂ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਸਰ, ਅੱਜ ਦਾ ਜਿਹੜਾ ਮੋਟਿਵ ਹੈਗਾ ਵਾ ਕੀ ਹੈਗਾ? ਆਖਿਰਕਾਰ ਅੱਜ ਸਪੈਸ਼ਲ ਜਿਹੜਾ ਨਾਕਾ ਇਸ ਥਾਂ ਤੇ ਲੱਗਾ, ਗੱਡੀਆਂ ਖੜੀਆਂ ਹੋਈਆਂ, ਕਈ ਅਧਿਕਾਰੀ ਜਿਹੜੇ ਇਸ ਥਾਂ ਤੇ ਮੌਜੂਦ ਨੇ, ਕੀ ਹੋਇਆ?
ਇਹ ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਤਕਰੀਬਨ ਸਾਰੇ ਐਸਐਚਓ ਨੂੰ ਜਿਹੜੇ ਉਹਨਾਂ ਦੇ ਏਰੀਏ ਦੇ ਵਿੱਚ ਕਾਲਜ, ਲੜਕੀਆਂ ਦੇ ਕਾਲਜ ਜਾਂ ਸਕੂਲ ਆ, ਵੀ ਉੱਥੇ ਸਖਤੀ ਕੀਤੀ ਜਾਵੇ। ਜਿਹੜੇ ਲੜਕੇ ਉੱਥੇ ਮੋਟਰਸਾਈਕਲ ਤੇ ਗੇੜੀਆਂ ਮਾਰਦੇ ਆ ਔਰ ਅਵਾਰਾਗਰਦੀ ਕਰਦੇ ਫਿਰਦੇ ਆ, ਵੀ ਉਹਨਾਂ ਤੇ ਸਖਤਾਈ ਕੀਤੀ ਜਾਵੇ। ਉਸ ਤੇ ਮੈਂ ਤਾਂ ਆਪਣੇ ਮੁਹਿੰਮ ਦੇ ਤਹਿਤ ਅਸੀਂ ਅੱਜ ਜਿਹੜਾ ਆਪਣਾ ਖਾਲਸਾ ਕਾਲਜ ਵੂਮਨ ਹੈ ਇੱਥੇ ਖੜੇ ਸੀਗੇ। ਤਕਰੀਬਨ ਅਸੀਂ 15-16 ਇੱਥੇ ਜਿਹੜੇ ਚਲਾਨ ਵੀ ਕੀਤੇ ਆ, 5-6 ਸਕੂਟਰ ਮੋਟਰਸਾਈਕਲ ਐਕਟਿਵਾ ਬੰਦ ਵੀ ਕੀਤੀਆਂ ਹੈਗੀਆਂ ਔਰ ਆਸੇ-ਪਾਸੇ ਜਿਹੜੇ ਸਕੂਲ ਦੇ ਰੇਹੜੀਆਂ ਲੱਗੀਆਂ ਇਹਨਾਂ ਨੂੰ ਵੀ ਵਾਰਨਿੰਗ ਦਿੱਤੀ ਆ। ਵੀ ਆ ਕੇ ਮੁੰਡੇ ਰੇਹੜੀਆਂ ਦੇ ਕੋਲ ਖੜੇ ਉਹਨਾਂ ਨੂੰ ਇਹ ਵਾਰਨਿੰਗ ਦਿੱਤੀ ਵੀ ਗੇਟ ਤੋਂ 100 ਮੀਟਰ ਤੇ ਦੂਰ ਤੇ ਰੇਹੜੀ ਹੋਊਗੀ। ਅੱਜ ਵਾਰਨਿੰਗ ਦਿੱਤੀ ਹੈ, ਜੇ ਕੱਲ੍ਹ ਨੂੰ ਕੋਈ ਫੇਰ ਰੇਹੜੀ ਇੱਥੇ ਲਾਉਂਦਾ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਚਲਾਨ ਕੀਤੇ ਗਏ ਆ ਮੋਟਰਸਾਈਕਲ ਵਹੀਕਲਾਂ ਦੇ, ਉਹ ਮੁੰਡੇ ਕਿੱਦਾਂ ਦੇ ਸੀਗੇ? ਉਹ ਨਾਰਮਲੀ ਮੁੰਡੇ ਕਾਲਜ ਦੇ ਸੀਗੇ ਜਾਂ ਬਾਹਰਲੇ ਸੀਗੇ?
ਨਹੀਂ, ਉਹ ਤਕਰੀਬਨ ਬਾਹਰਲੇ ਸੀਗੇ। ਸੋ ਬਾਹਰਲੇ ਸੀ ਜਿਹੜੇ ਐਵੇਂ ਗੇੜੀਆਂ ਮਾਰਦੇ ਫਿਰਦੇ ਘੁੰਮਣ ਫਿਰਦੇ, ਉਹ ਬਾਹਰਲੇ।
ਸਿਰਫ ਗੇੜੀਆਂ ਮਾਰਨ ਵਾਲੇ।
ਹਾਂਜੀ, ਉਹ ਸੀ।
ਕੀ ਲੱਗਦਾ ਇਹ ਜਿਹੜੀ ਮੁਹਿੰਮ ਚਾਲੂ ਕੀਤੀ ਗਈ ਹੈ, ਅੱਜ ਤੋਂ ਸ਼ੁਰੂਆਤ ਕਰ ਦਿੱਤੀ ਗਈ, ਇਸੇ ਥਾਂ ਤੇ ਇਸੇ ਕਾਲਜ ਦੇ ਬਾਹਰ ਨਾਕਾ ਲੱਗੂਗਾ ਜਾਂ ਹੋਰ ਏਰੀਆਜ਼ ਦੇ ਵਿੱਚ ਕਈ ਸਕੂਲਾਂ ਦੇ ਬਾਹਰ ਵੀ ਜਿਹੜਾ ਨਾਕਾ ਲੱਗੂਗਾ?
ਤਕਰੀਬਨ ਜਿਹੜੇ ਮੇਰੇ, ਮੈਂ 8 ਨੰਬਰ ਐਸਐਚਓ ਲੱਗਾ, ਮੇਰੇ ਏਰੀਆ ਦੇ ਵਿੱਚ ਜਿਹੜੇ ਜਿਹੜੇ ਲੜਕੀਆਂ ਦੇ ਕਾਲਜ ਹੈਗੇ ਆ ਤੇ ਉੱਥੇ ਮੈਂ ਤਕਰੀਬਨ ਹਰ ਰੋਜ਼ ਜਗ੍ਹਾ ਚੇਂਜ ਕਰਕੇ ਨਾਕਾ ਲਾਵਾਂਗਾ, ਚੈਕਿੰਗ ਕਰਾਂਗਾ ਔਰ ਸਖਤਾਈ ਕਰਾਂਗਾ।
ਇਹ ਜਿਹੜਾ ਸਪੈਸ਼ਲ ਨਾਕਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹੂਗਾ?
ਇਹ ਅਸੀਂ 12 ਵਜੇ ਤੋਂ 2 ਵਜੇ ਤੱਕ ਹੀ, ਤਕਰੀਬਨ ਅਸੀਂ 11:30 ਵਜੇ ਆ ਕੇ ਸ਼ੁਰੂ ਕਰ ਦਿੱਤਾ ਸੀਗਾ ਤੇ 12 ਤੋਂ 2 ਵਜੇ ਤੱਕ ਸੀਪੀ ਸਾਹਿਬ ਦਾ ਹੁਕਮ ਸੀਗਾ। ਜਦੋਂ ਲੜਕੀਆਂ ਦੀ ਛੁੱਟੀ ਹੁੰਦੀ ਆ ਉਸ ਵੇਲੇ ਜ਼ਿਆਦਾ ਇੱਥੇ ਲੋਕ ਆਉਂਦੇ ਆ, ਮੁੰਡੇ ਆਉਂਦੇ ਆ ਤੇ 2 ਵਜੇ ਜਿਹੜਾ ਸਕੂਲ ਜਿਹੜਾ ਕਲੀਅਰ ਹੋ ਜਾਂਦਾ ਹੈਗਾ ਤੇ ਉੱਦਾਂ ਅਸੀਂ 12 ਤੋਂ 2 ਵਜੇ ਸਾਨੂੰ ਲਿਖਤੀ ਸੀ, ਲੇਕਿਨ ਅਸੀਂ ਅੱਧਾ ਘੰਟਾ ਪਹਿਲਾਂ ਇੱਥੇ ਆ ਕੇ ਨਾਕਾ ਜਿਹੜਾ ਲਾ ਦਿੱਤਾ।
ਜੀ, ਪੁਲਿਸ ਵੱਲੋਂ ਸਖਤ ਨਿਰਦੇਸ਼ ਕੀ ਹੈਗੇ ਆ ਉਹ ਨੌਜਵਾਨਾਂ ਨੂੰ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਗੇੜੀਆਂ ਮਾਰਦੇ ਨੇ ਉਹਨਾਂ?
ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਅੱਗੇ ਤੋਂ ਕੋਈ ਵੀ ਇਹੋ ਜਿਹਾ ਕੰਮ ਨਾ ਕਰੇ। ਜਿਹੜਾ ਕੋਈ ਗਲਤੀ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਦੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਊ ਉਹਦੇ ਖਿਲਾਫ।
ਮੁਹਿੰਮ ਅੱਜ ਤੋਂ ਚਾਲੂ ਕਰ ਦਿੱਤੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ। ਸੋ ਦੱਸ ਦਈਏ ਕਿ ਲੁਧਿਆਣਾ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਬੜੇ ਕਾਬਲੇ ਤਾਰੀਫ ਲੁਧਿਆਣਾ ਪੁਲਿਸ, ਜਿਨ੍ਹਾਂ ਵੱਲੋਂ ਦੱਸ ਦਈਏ ਕਿ ਇੱਕ ਨਵੀਂ ਮੁਹਿੰਮ ਜਿਹੜੀ ਆ ਚਾਲੂ ਕਰ ਦਿੱਤੀ ਗਈ ਹੈ। ਜੇਕਰ ਗੱਲ ਕਰੀਏ ਕਾਲਜ ਦੇ ਬਾਹਰ ਜਾਂ ਸਕੂਲਾਂ ਦੇ ਬਾਹਰ ਤੇ ਗੇੜੀਆਂ ਮਾਰਦੇ ਨੇ ਜਿਹੜੇ, ਹੁੱਲੜਬਾਜੀ ਕਰਦੇ ਨੇ, ਉਹਨਾਂ ਦੇ ਲਈ ਜਿਹੜੀ ਦੇਖ ਸਕਦੇ ਹੋ ਕਿ ਇੱਕ ਨਵੀਂ ਮੁਹਿੰਮ ਚਾਲੂ ਕੀਤੀ ਗਈ ਹੈ, ਜਿਸ ਦੌਰਾਨ ਦੱਸਦੇ ਕਿ ਜਦੋਂ ਛੁੱਟੀ ਹੁੰਦੀ ਹੈ ਜਾਂ ਜੇਕਰ ਕੁੜੀਆਂ ਦੇ ਕਾਲਜ ਦੀ ਗੱਲ ਕਰੀਏ ਤੇ ਕੁੜੀਆਂ ਦੇ ਕਾਲਜ ਦੇ ਬਾਹਰ ਜਿਹੜੀ ਛੁੱਟੀ ਹੁੰਦੀ ਤਾਂ ਉਸ ਤੋਂ ਬਾਅਦ ਜਿਹੜੇ ਹੁੱਲੜਬਾਜੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਵੱਲੋਂ ਜਿਹੜੀ ਇਹ ਗੇੜੀ ਮਾਰੀ ਜਾਂਦੀ ਹੈ। ਸੋ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਫੜਿਆ ਜਾਊਗਾ, ਉਹਨਾਂ ਦੇ ਉੱਤੇ ਵੀ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਉਸ ਤੋਂ ਬਾਅਦ ਬੜੇ ਕਾਬਲੇ ਤਾਰੀਫ ਲੁਧਿਆਣਾ ਪੁਲਿਸ, ਜਿਨ੍ਹਾਂ ਵੱਲੋਂ ਇਹ ਜਿਹੜੀ ਇਹ ਨਵੀਂ ਮੁਹਿੰਮ ਜਿਹੜੀ ਹੈ ਚਾਲੂ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਹੁਣ ਦੀ ਤੇ ਕੁਮਾਰ ਮੰਡੀ ਦੇ ਵਿੱਚ ਮੌਜੂਦ ਹਾਂ ਇਸ ਟਾਈਮ ਅਸੀਂ, ਜਿੱਥੇ ਦੀਆਂ ਤਸਵੀਰ ਤੁਹਾਡੇ ਨਾਲ ਇਸ ਟਾਈਮ ਸਾਂਝਾ ਕਰਾ ਰਹੇ ਹਾਂ। ਤਾਂ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਲੈਣ ਆਉਂਦੇ ਨੇ, ਉਹਨਾਂ ਨਾਲ ਜਾਣਕਾਰੀ ਲਵਾਂਗੇ ਆਖਿਰਕਾਰ ਇਹ ਜਿਹੜਾ ਪੁਲਿਸ ਦਾ ਉਪਰਾਲਾ ਇਹ ਕਿੰਨਾ ਕੁ ਵਧੀਆ ਲੱਗ ਰਿਹਾ। ਸਰ, ਇਸ ਕਾਲਜ ਦੇ ਵਿੱਚ ਬੱਚੇ ਪੜ੍ਹਦੇ ਆ ਤੁਹਾਡੇ?
ਹਾਂਜੀ।
ਜੀ, ਕੀ ਲੱਗਦਾ ਵੀ ਪੁਲਿਸ ਦਾ ਜਿਹੜਾ ਉਪਰਾਲਾ ਨਵਾਂ ਹੈਗਾ ਵਾ ਕਿ ਕਾਲਜ ਦੇ ਬਾਹਰ ਜਿਹੜੇ ਡਿਫਾਲਟਰ ਜਾਂ ਜਿਨ੍ਹਾਂ ਨੂੰ ਕਿਹਾ ਜਾ ਸਕਦਾ ਮੁੰਡੇ ਜਿਹੜੇ ਗੇੜੀਆਂ ਮਾਰਦੇ ਨੇ, ਉਹਨਾਂ ਦੇ ਵਾਸਤੇ ਇੱਕ ਵਧੀਆ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ?
ਇਹ ਬਹੁਤ ਵਧੀਆ ਉਪਰਾਲਾ ਜੀ। ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ। ਇਹਦੇ ਨਾਲ ਬੱਚੇ ਵੀ ਸੇਫ ਹੈ, ਮਾਂ ਪਿਓ ਵੀ ਸੇਫ ਹੈ।
ਜੇ ਕੀ ਲੱਗਦਾ ਕਿ ਇਸ ਤੋਂ ਪਹਿਲਾਂ ਜੇਕਰ ਅੱਜ ਦੀ ਗੱਲ ਕਰੀਏ, ਅੱਜ ਪੁਲਿਸ ਇੱਥੇ ਮੁਸਤੈਦ ਹੈ, ਪੁਲਿਸ ਇੱਥੇ ਨਾਕਾ ਲਾ ਕੇ ਖੜੀ ਹੈ, ਉਸ ਤੋਂ ਪਹਿਲਾਂ ਜੇਕਰ ਇੱਥੇ ਛੁੱਟੀ ਹੁੰਦੀ ਹੈ ਤੇ ਕੀ ਕੁਝ ਦੇਖਣ ਨੂੰ ਮਿਲਦਾ?
ਪਹਿਲਾਂ ਤਾਂ ਬਹੁਤ ਹੀ ਇੱਥੇ ਮਤਲਬ ਗੁੰਡਾਗਰਦੀ ਹੁੰਦੀ ਸੀ, ਮਾਂ ਪਿਓ ਨੂੰ ਵੀ ਥੋੜ੍ਹਾ ਡਰ ਲੱਗਦਾ ਸੀ। ਜਿੱਦਾਂ ਮਤਲਬ ਹੁਣ ਉਪਰਾਲਾ ਕਰ ਰਹੀ ਹੈ ਪੰਜਾਬ ਪੁਲਿਸ ਤੇ ਮਾਂ ਪਿਓ ਨੂੰ ਵੀ ਮਤਲਬ ਫਿਕਰ ਘਟਿਆ।
ਹੁਣ ਸਹੀ ਹੋ ਰਿਹਾ ਵੀ ਵਧੀਆ?
ਬਹੁਤ ਵਧੀਆ, ਬਹੁਤ ਵਧੀਆ ਸਰਕਾਰ ਉਪਰਾਲਾ ਕਰ ਰਹੀ ਹੈ।
ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਲੱਗਦਾ ਕਿ ਇਹ ਸਿਰਫ ਉਪਰਾਲਾ ਇਸੇ ਥਾਂ ਤੱਕ ਸੀਮਿਤ ਰਹਿਣਾ ਚਾਹੀਦਾ ਜਾਂ ਆਲ ਓਵਰ ਪੰਜਾਬ ਦੇ ਵਿੱਚ ਜਾਂ ਪੂਰੇ ਲੁਧਿਆਣਾ ਦੇ ਵਿੱਚ ਜਿਹੜੇ ਸਕੂਲਸ ਨੇ ਉਹਨਾਂ ਦੇ ਵਿੱਚ ਵੀ ਹੋਣਾ ਚਾਹੀਦਾ?
ਇਹ ਆਲ ਓਵਰ ਹੋਣਾ ਚਾਹੀਦਾ, ਪੂਰੇ ਪੰਜਾਬ 'ਚ ਹਰ ਸਕੂਲ ਦੇ ਵਿੱਚ ਇਹ ਉਪਰਾਲਾ ਹੋਣਾ ਚਾਹੀਦਾ ਜੀ।
ਬਿਲਕੁਲ। ਸੋ ਦੱਸ ਦਈਏ ਕਿ ਕਾਫੀ ਦੇਖ ਸਕਦੇ ਹੋ ਕਿ ਵਧੀਆ ਤਰੀਕੇ ਨਾਲ ਗੱਲਬਾਤ ਵੀ ਕਰ ਰਹੇ ਨੇ। ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੇਕਰ ਇਸ ਉਪਰਾਲੇ ਤੋਂ ਲੋਕ ਵੀ ਖੁਸ਼ ਨੇ, ਪੇਰੈਂਟਸ ਵੀ ਖੁਸ਼ ਨੇ। ਤੇ ਇੱਕ ਪਾਸੇ ਦੇਖ ਸਕਦੇ ਹੋ ਕਿ ਬੁਲਟ ਦਾ ਜਿਹੜਾ ਚਲਾਨ ਹੈ ਉਹ ਵੀ ਕੀਤਾ ਜਾ ਰਿਹਾ, ਤਾਂ ਕਈ ਗੱਡੀਆਂ ਦਾ ਅੱਜ ਮੋਟਰਸਾਈਕਲ ਵਹੀਕਲਾਂ ਦਾ ਜਿਹੜਾ ਕਈ ਚਲਾਨ ਕੀਤੇ ਗਏ ਨੇ। ਸੋ ਦੱਸ ਦਈਏ ਕਿ ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਕੁਮਾਰ ਮੰਡੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰ ਤੁਹਾਡੇ ਨਾਲ ਸਾਂਝਾ ਕਰਾ ਰਹੇ। ਲਗਾਤਾਰ ਪੁਲਿਸ ਵੱਲੋਂ ਬੜੇ ਕਾਬਲੇ ਤਾਰੀਫ ਕੰਮ ਜਿਹੜਾ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਕੁਮਾਰ ਮੰਡੀ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ। ਪੁਲਿਸ ਹੁਣ ਵੀ ਮੁਸਤੈਦ ਹੈ ਤੇ ਦੱਸਦੇ ਕਿ ਜਿਹੜਾ ਨਾਕਾ ਵਾ, ਸਪੈਸ਼ਲ ਨਾਕਾ ਉਸ ਟਾਈਮ ਲੱਗੂਗਾ। ਇਹ ਨਵੀਂ ਮੁਹਿੰਮ ਜਿਹੜੀ ਆ ਚਾਲੂ ਕੀਤੀ ਗਈ ਹੈ। ਨਾਕਾ ਉਸ ਟਾਈਮ ਲੱਗੂਗਾ ਜਦੋਂ ਕਾਲਜ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ ਜਾਂ ਛੁੱਟੀ ਹੋਊਗੀ ਤੇ ਉਸ ਤੋਂ ਬਾਅਦ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਇੱਥੇ ਘੁੰਮਦੇ ਨੇ, ਗੇੜੀਆਂ ਮਾਰਦੇ ਨੇ, ਉਹਨਾਂ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਊਗੀ। ਪਰ ਦੇਖਣਾ ਹੋਵੇਗਾ ਕਿ ਲੁਧਿਆਣਾ ਦੇ ਕੁਮਾਰ ਮੰਡੀ ਤੋਂ ਸ਼ੁਰੂਆਤ ਕੀਤੀ ਗਈ ਹੈ ਨਵੀਂ ਮੁਹਿੰਮ ਦੀ, ਉਸ ਤੋਂ ਬਾਅਦ ਹੁਣ ਲੁਧਿਆਣਾ ਦੇ ਕਿਸ ਕਿਸ ਥਾਂ ਦੇ ਉੱਤੇ ਇਹ ਜਿਹੜੇ ਨਾਕੇ ਆ ਉਹ ਲੱਗਦੇ ਹੋਏ ਨਜ਼ਰ ਆਉਂਦੇ ਨੇ, ਉਸ ਤੋਂ ਬਾਅਦ ਕਿੰਨੀ ਕੁ ਕਾਰਵਾਈ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਦੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।
ਇਨ ਦਾ ਸਿਟੀ ਜਿੱਥੇ ਕਈ ਵਾਰ ਸ਼ਿਕਾਇਤ ਆਉਂਦੀ ਸੀਗੀ ਈਵ ਟੀਜ਼ਿੰਗ ਦੀ, ਸਪੈਸ਼ਲੀ ਗਰਲਸ ਕਾਲਜ ਹੋ ਗਏ ਤੇ ਉੱਥੇ ਨਾਕਾਬੰਦੀ ਕੀਤੀ ਹੈ। ਜਿਹੜੇ ਵਿਦਆਊਟ ਰੀਜ਼ਨ ਇੱਥੇ ਮੁੰਡੇ ਘੁੰਮ ਰਹੇ ਸੀ, ਉਹ ਕਾਫੀ ਰਾਉਂਡ ਅਪ ਕੀਤੇ। ਹੋਰ ਵੀ ਸ਼ਹਿਰ 'ਚ ਜਗ੍ਹਾ ਹੈ ਜਿੱਥੇ ਨਾਕਾਬੰਦੀ ਕੀਤੀ ਗਈ ਹੈ। ਡੀਸੀਪੀ ਸਾਹਿਬ ਤੁਹਾਨੂੰ ਡਿਟੇਲ 'ਚ ਦੱਸ ਦੇਣਗੇ।